ਦੀ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਮੋਰ ਇਹ ਅੰਦਰ ਜਿੰਦਾ ਬੰਦ ਕਰਕੇ 3 ਦਿਨ ਬੰਦ ਰਿਹਾ, ਭੁੱਖਾ ਥਿਆ ਮਰਿਆ, ਉਹਦੇ ਖਿਲਾਫ ਜਿਹੜੀ ਬਣਦੀ ਉੱਚ ਪੱਧਰੀ ਜਾਂਚ ਕਰਕੇ ਜਿਹੜੇ ਦੋਸ਼ੀ ਵਿਭਾਗੀ ਕਾਰਵਾਈ ਕਰਮਚਾਰੀ ਨੇ, ਜਿਨ੍ਹਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਉਹ ਜਿਹੜਾ ਮੋਰ ਮਾਰਿਆ ਗਿਆ, ਉਹ ਕਾਰਵਾਈ ਹੋਵੇ। ਜਿਵੇਂ ਆ ਮਰੇ ਵੇ ਵਾਸਤੇ ਦਾ, ਪਰ ਉਹ ਲੇਕਿਨ ਜਿੰਦਾ ਬੰਦ ਕਰਕੇ ਅੰਦਰ
ਕਰਨਾ ਹੈ ਤੇ ਇਹਦੇ ਉੱਤੇ ਕਦੇ ਜਿਹੜੀ ਇਹਨਾਂ ਨੇ ਨਲਾਇਕੀ ਤੇ ਅਣਗਹਿਲੀ ਕਰੀ ਆ, ਉਹ ਸੀਐਮ ਸਾਹਿਬ ਉਸ ਤੱਕ ਨੂੰ ਨਜ਼ਰਅੰਦਾਜ਼ ਨਾ ਕਰਨ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਇਹਨਾਂ ਸੰਬੰਧਿਤ ਅਧਿਕਾਰੀਆਂ ਤੇ ਡਾਇਰੈਕਟਰ ਤੋਂ ਲੈ ਕੇ ਪੀਐਨ ਤੱਕ ਜਿੰਨਾ ਸਟਾਫ ਆ, ਸਾਰਿਆਂ ਨੂੰ ਦੋਸ਼ੀ ਬਣਾਇਆ ਜਾਵੇ, ਇਹਨਾਂ ਦੇ ਉੱਤੇ ਪਰਚਾ ਕੱਟ ਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇਕਰ ਇਹਦੇ ਤੇ ਅਣਗਹਿਲੀ ਕੀਤੀ ਗਈ ਜਾਂ ਇਹਨੂੰ ਲੀਪਾ ਪੋਤੀ
करें। फिर काफ़ी देर से तो मैं ऊपर से नीचे ला रहा था, सारे फ़ोटो खींच रहे थे। मैं कहा, खींच लो भाई, अब क्या है, बीच में जो सच्चाई है वो सच्चाई है।
ਪਹਿਲਾਂ ਤਾਂ ਮੈਂ ਬਲਵਿੰਦਰ ਸਿੰਘ ਕੁੰਬੜਾ, ਪ੍ਰਧਾਨ ਅਤਿਆਚਾਰ ਤੇ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਤੇ ਐਸਸੀਬੀਸੀ ਮਹਾਪੰਚਾਇਤ, ਜੋ ਸਾਡਾ 1.5 ਸਾਲ ਤੋਂ ਲਗਾਤਾਰ ਫੇਜ਼ 7 ਦੀਆਂ ਲਾਈਟਾਂ ਕੋਲੇ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਤੇ ਹੋਰ ਵੱਡੇ ਘੁਟਾਲਿਆਂ ਨੂੰ ਲੈ ਕੇ ਗਰੀਬ ਲੋਕਾਂ ਦੀਆਂ ਮੁਸ਼ਕਲਾਂ ਦਾ ਜਿਹੜਾ ਹੱਲ ਵਾਸਤੇ ਅਸੀਂ 1.5 ਸਾਲ ਤੋਂ ਧਰਨਾ ਲਾਈ ਬੈਠੇ ਨੇ। ਪਰ ਇੱਕ ਬਹੁਤ ਹੀ ਅਨੋਖੀ ਤੇ ਘਿਨਾਉਣੀ ਘਟੀਆ ਹਰਕਤ ਆਈ ਹੈ ਵੀ ਜਿਹੜੀ ਸਾਡੇ ਧਿਆਨ ਚ ਆਈ ਹੈ ਕੱਲ੍ਹ ਦੀ। ਇੱਕ 33 ਸੈਕਟਰ ਜਿਹੜਾ ਹੈਗਾ ਮੋਰ ਦੀ, ਜਿਹੜਾ ਮੋਰ 3 ਦਿਨ ਅੰਦਰ ਦਫ਼ਤਰ 'ਚ ਬੰਦ ਰਹਿੰਦਾ ਹੈ, ਜਿਹਦੇ 'ਚ ਸੰਬੰਧਿਤ ਅਫਸਰ ਅਸ਼ੋਕ ਕੁਮਾਰ ਮੀਤ ਡਾਇਰੈਕਟਰ ਤੇ ਦਿਲਬਾਗ ਸਿੰਘ ਕੇਅਰ ਟੇਕਰ ਹੈ ਕੋਈ, ਤੇ ਹੋਰ ਵੀ ਜੋ ਕੋਈ ਸੰਬੰਧਿਤ ਅਧਿਕਾਰੀ ਹੋਏ, ਜਿਨ੍ਹਾਂ ਨੇ 3 ਦਿਨ ਮੋਰ ਨੂੰ ਦੇਖਿਆ ਨਹੀਂ ਵੀ ਦਫ਼ਤਰ 'ਚ ਬੰਦ ਹੈ ਜਾਂ ਨਹੀਂ ਬੰਦ ਹੈ। ਪਰ ਸਾਡੇ ਕੋਲੇ ਕਈ ਵੀਡੀਓ, ਸਾਡੇ ਕੋਲੇ ਗੁਪਤ ਸੂਚਨਾ ਮਿਲੀ ਹੈ ਵੀ ਸਾਰੀ ਜਾਣਕਾਰੀ ਹੋਣ ਦੇ ਬਾਵਜੂਦ ਵੀ ਮੋਰ ਜਿਹੜਾ ਅੰਦਰ ਬੰਦ ਕੀਤਾ ਗਿਆ, ਜਿਸ ਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਤੇ ਮੈਂ ਤੁਹਾਡੇ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਹਾਂ, ਮੋਹਾਲੀ ਪ੍ਰਸ਼ਾਸਨ ਨੇ, ਡੀਸੀ, ਐਸਐਸਪੀ ਮੋਹਾਲੀ ਨੇ ਸਾਡੇ ਤੇ ਇੱਕ ਇੱਥੇ ਸਿਰਫ ਤਾਂ ਸਿਰਫ ਅਸੀਂ ਧਰਨਾ ਹੀ ਰੱਖਿਆ ਸੀ, ਇੱਕ ਮਰਿਆ ਹੋਇਆ ਵੱਛਾ ਡੰਗਰ ਪਾ ਕੇ ਸਾਡੇ ਗਲ ਤੇ ਖੱਲਾਂ ਪਾ ਕੇ ਸਾਡੇ ਤੇ ਪਰਚਾ ਦਰਜ ਕਰਤਾ, ਮੇਰੇ ਤੇ ਘਰ ਵਾਲੀ ਤੇ। ਪਰ ਅੱਜ ਮੈਂ ਪੰਜਾਬ ਦੀ ਸਰਕਾਰ ਨੂੰ, ਕੇਂਦਰ ਦੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਮੋਰ ਇਹ ਅੰਦਰ ਜਿੰਦਾ ਬੰਦ ਕਰਕੇ 3 ਦਿਨ ਬੰਦ ਰਿਹਾ, ਭੁੱਖਾ ਥਿਆ ਮਰਿਆ, ਉਹਦੇ ਖਿਲਾਫ ਜਿਹੜੀ ਬਣਦੀ ਉੱਚ ਪੱਧਰੀ ਜਾਂਚ ਕਰਕੇ ਜਿਹੜੇ ਦੋਸ਼ੀ ਵਿਭਾਗੀ ਕਾਰਵਾਈ ਕਰਮਚਾਰੀ ਨੇ, ਜਿਨ੍ਹਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਉਹ ਜਿਹੜਾ ਮੋਰ ਮਾਰਿਆ ਗਿਆ, ਉਹ ਕਾਰਵਾਈ ਹੋਵੇ। ਜਿਵੇਂ ਆ ਮਰੇ ਵੇ ਵਾਸਤੇ ਦਾ, ਪਰ ਉਹ ਲੇਕਿਨ ਜਿੰਦਾ ਬੰਦ ਕਰਕੇ ਅੰਦਰ ਮਾਰਤਾ, ਉਹਨਾਂ ਦੇ ਖਿਲਾਫ ਉੱਚ ਪੱਧਰੀ ਜਾਂਚ ਕਰਕੇ ਕਾਰਵਾਈ ਸਖਤ ਹੋਵੇ। ਨਹੀਂ ਤਾਂ ਅਸੀਂ ਜਿਹੜੀ ਹੈ, ਮੈਨੂੰ ਵੀ ਬਹੁਤ ਵਾਰੀ ਇੱਥੇ ਐਸਪੀ ਨੇ, ਐਸਐਚਓ ਨੇ, ਡੀਐਸਪੀ ਨੇ ਕਿਹਾ ਵੀ ਇਹ ਜਿਹੜੀ ਕਾਰਵਾਈ ਹੋਈ ਹੈ ਤੁਹਾਡੀ ਜੀ ਮੇਨਕਾ ਗਾਂਧੀ ਤੋਂ ਹੋਈ ਹੈ। ਪਰ ਮੇਨਕਾ ਗਾਂਧੀ ਨੂੰ ਮੈਂ ਇਹ ਵੀ ਤੁਹਾਡੇ ਰਾਹੀਂ ਮੇਨਕਾ ਗਾਂਧੀ ਦੇ ਜ਼ਰੀਏ ਜਿਹੜਾ ਕਹਿਣਾ ਚਾਹੁੰਦਾ ਕਿ ਅੱਜ ਜਿਹੜਾ ਜਿੰਦਾ ਮੋਰ ਮਰਿਆ, ਜਿਹਦੀਆਂ ਖਬਰਾਂ ਟੀਵੀ ਚੈਨਲਾਂ ਤੇ ਚੱਲ ਰਹੀਆਂ ਨੇ, ਕੱਲ੍ਹ ਦੀ ਵੀ ਸ਼ਾਇਦ ਖਬਰ ਮੈਂ ਦੇਖੀ ਹੈ, ਮੇਰੇ ਕੋਲ ਵੀ ਇਹ ਮੁੱਦਾ ਆਇਆ ਵੀ ਹੁਣ ਮੇਨਕਾ ਗਾਂਧੀ ਦੇ ਜਿਹੜੇ ਸਹਿਚਾਰ ਨੇ, ਹੋਰ ਨੇ, ਉਹ ਤੁਹਾਡੇ ਰਾਹੀਂ ਸੁਣ ਲੈਣ, ਜਿਹੜਾ ਮੋਰ ਮਰਿਆ 33 ਸੈਕਟਰ ਦੇ ਵਿੱਚ, ਉਹਦੇ ਖਿਲਾਫ ਜਿਹੜੀ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇ ਤੇ ਐਫਆਈਆਰ ਦਰਜ ਹੋਵੇ, ਤਾਂ ਕਿ ਕੋਈ ਵੀ ਵਿਅਕਤੀ ਜਾਣ ਬੁੱਝ ਕੇ ਕਿਸੇ ਵੀ ਜਾਨਵਰ ਨੂੰ ਇਸ ਤਰ੍ਹਾਂ ਅਤਿਆਚਾਰ ਨਾ ਕਰੇ, ਨਾ ਮਾਰੇ। ਤੇ ਉਹ ਸਿਰਫ ਦਾ ਸਿਰਫ ਮੈਨੂੰ ਜਾਣਬੁੱਝ ਕੇ ਲੱਗਦਾ, ਜਿਨ੍ਹਾਂ ਨੂੰ ਪਤਾ ਸੀ ਵੀ ਇੱਥੇ ਮੋਰ ਬੰਦ ਹੈ, ਉਹ 3 ਦਿਨ ਬੰਦ ਰਿਹਾ, ਛੁੱਟੀਆਂ ਸੀ, ਛੁੱਟੀਆਂ ਕਰਕੇ ਉਹ ਨਿਕਲ ਨਹੀਂ ਸਕਿਆ, ਕੁਝ ਖਾ ਪੀ ਨਹੀਂ ਸਕਿਆ।
ਇਹ ਮੋਰ ਜਦੋਂ ਵੇਖ ਲਿਆ ਮੁਲਾਜ਼ਮਾਂ ਨੇ, ਉਹਨਾਂ ਦਾ ਫਰਜ਼ ਕੀ ਬਣਦਾ ਸੀ ਉਸ ਮੌਕੇ?
ਉਹਨਾਂ ਦਾ ਫਰਜ਼ ਬਣਦਾ ਸੀ ਪੁਲਿਸ ਨੂੰ ਜਾਣਕਾਰੀ ਦੇਣੀ, ਇਨਫੋਰਮੇਸ਼ਨ ਦੇਣੀ। ਪੁਲਿਸ ਨੂੰ ਜਾਣਕਾਰੀ ਇਨਫੋਰਮੇਸ਼ਨ ਦੇ ਕੇ ਸਾਰਾ ਕੁਝ ਦੱਸਦੇ ਵੀ ਆਹ ਜਿਹੜਾ ਘਟਨਾ ਵਾਪਰੀ ਹੈ, ਜਿਹਨੂੰ ਚੁੱਪ ਗੁੱਪ ਉਹਨੂੰ ਖੁਰਦ-ਬੁਰਦ ਕਰਨ ਵਾਸਤੇ ਉਹਦੀ ਜਿਹੜੀ ਹੈਗੀ ਉਹ ਦਬਾਤਾ ਜਾਂ ਦਫਨਾਇਆ, ਕਿਤੇ ਵੀ ਦੱਬਿਆ, ਉਹਦੀ ਕੋਈ ਜਾਣਕਾਰੀ ਜਿਹੜੀ ਸਰਕਾਰੀ ਅਦਾਰੇ 'ਚ ਕੋਈ ਨਹੀਂ ਦਿੱਤੀ। ਤੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਸੰਬੰਧਿਤ ਅਧਿਕਾਰੀਆਂ ਦੇ ਉੱਚ ਪੜਤਾਲ ਕਰਕੇ ਇਹ ਜਿਹੜੇ ਉੱਥੇ ਬੰਦੇ ਸੀ ਜਿਨ੍ਹਾਂ ਨੂੰ ਜਾਣਕਾਰੀ ਹੈ ਸਾਰਾ ਕੁਝ, ਅਸੀਂ ਮੋਰ ਨੂੰ ਦੇਖ ਰਹੇ ਵੀ ਮੋਰ ਚੱਕਿਆ ਹੋਇਆ, ਫੜਿਆ ਹੋਇਆ, ਮੋਰ ਬਾਰੇ ਸਾਰਾ ਕੁਝ ਪਤਾ, ਪਰ ਉਹ ਲੇਕਿਨ ਬੰਦ ਕਰਕੇ ਜਿਹੜਾ ਮਾਰਿਆ ਗਿਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਏ ਤੇ FIR ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ Rabta Punjab ਦੇ ਸਰੋਤਿਆਂ ਨੂੰ ਪਹਿਲਾਂ ਗੁਰੂ ਸਾਹਿਬ ਦੀ ਬਖਸ਼ਿਸ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Jaskaur Singh, corruption free India ਕਾ ਸਦੱਸਿਆ ਹਾਂ ਤੇ ਅੱਜ ਮੈਂ ਸਾਡੇ ਸੀਐਮ ਸਾਹਿਬ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸਾਡੇ ਦੇਸ਼ ਦੇ ਰਾਸ਼ਟਰੀ ਪੰਛੀ ਮੋਰ ਦੀ ਫਾਈਨਾਂਸ ਪਲਾਨਿੰਗ ਬੋਰਡ ਦੇ ਡਾਇਰੈਕਟਰ ਦੇ ਦਫ਼ਤਰ 'ਚ 33A ਦੇ ਵਿੱਚ ਮੌਤ ਹੋਈ ਹੈ। ਜਿਹੜਾ ਸਾਡਾ ਦੇਸ਼ ਦਾ ਰਾਸ਼ਟਰੀ ਪੰਛੀ ਹੈ, ਉਹ 20 ਫਰਵਰੀ 2025 ਨੂੰ ਇਹਨਾਂ ਦੇ ਦਫ਼ਤਰ ਦੇ ਵਿੱਚ ਇਹ ਬੰਦ ਕਰਕੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਨਿਭਾ ਕੇ ਉਹਨੂੰ ਬੰਦ ਕਰਕੇ ਤੇ ਉਹਨੂੰ ਇੱਕ ਸੁਸਾਈਡ ਹੀ ਕਹੂੰਗਾ ਮੈਂ ਇਹਨੂੰ ਕਿ ਉਹਨੂੰ ਆਤਮ ਹੱਤਿਆ ਕਰਨ ਲਈ ਮਜਬੂਰ ਕਰ ਦਿੱਤਾ ਗਿਆ ਤੇ ਇਹਨਾਂ ਦੇ ਉੱਤੇ ਇਰਾਦਾ ਕਤਲ ਦਾ ਪਰਚਾ ਹੋਣਾ ਚਾਹੀਦਾ। ਜਿਹੜਾ ਡਾਇਰੈਕਟਰ ਬਹਿੰਦਾ ਉੱਥੇ ਔਰ ਉਹਦੇ ਸੰਬੰਧਿਤ ਅਧਿਕਾਰੀ ਬਹਿੰਦੇ ਆ, ਉਹਨਾਂ ਦੇ ਵਿੱਚੋਂ ਇੱਕ ਬੰਦੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਕਿ ਉਹ ਮੋਰ ਨੂੰ ਬੁਲਾ ਰਿਹਾ ਵੀ ਆ ਜਾ ਬਾਹਰ, ਆ ਜਾ ਬਾਹਰ, ਆ ਜਾ। ਜੇ ਬਾਹਰ ਨਹੀਂ ਕੱਢ ਕੇ ਗਿਆ ਤਾਂ ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਕਿਉਂ ਨਹੀਂ ਨਿਭਾਈਆਂ? ਇੱਕ ਸਰਕਾਰੀ EMPLOYEE ਨੂੰ ਜੋਬ ਇਸ ਵਾਸਤੇ ਮਿਲਦੀ ਹੈ ਕਿ ਉਹ ਸਟੇਟ ਦੇ ਹਿੱਤਾਂ ਖਾਤਰ ਕੰਮ ਕਰੇ, ਦੇਸ਼ ਦੇ ਹਿੱਤਾਂ ਖਾਤਰ ਕੰਮ ਕਰੇ। ਜਿਹੜਾ ਸਾਡੇ ਦੇਸ਼ ਦੇ ਰਾਸ਼ਟਰੀ ਪੰਛੀ ਦੇ ਮਸਲੇ 'ਚ ਇੰਨਾ ਅਣਗਹਿਲੀ ਨਾਲ ਕੰਮ ਕਰਦੇ ਆ ਜਾਂ ਉਹਨਾਂ ਨੇ ਇੰਨੀ ਨਲਾਇਕੀ ਵਰਤੀ ਹੈ, ਤੇ ਉਹਦੇ ਤੋਂ ਦੇਸ਼ ਤੇ ਸਟੇਟ ਦੀ ਕੀ ਉਮੀਦ ਕੀਤੀ ਜਾ ਸਕਦੀ ਹੈ? ਇਹਨਾਂ ਅਧਿਕਾਰੀਆਂ ਦੇ ਉੱਤੇ ਸੀਐਮ ਸਾਹਿਬ ਜਿਹੜੇ ਅੱਜ ਕੱਲ੍ਹ ਐਕਟਿਵ ਮੂਡ ਦੇ ਵਿੱਚ ਨੇ, ਪੰਜਾਬ ਦੀ ਖਾਤਰ, ਦੇਸ਼ ਦੀ ਖਾਤਰ ਕੁਝ ਕਰਨਾ ਚਾਹੁੰਦੇ ਆ, ਮੈਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਮੀਡੀਆ ਦੇ ਥਰੂ, ਇੱਕ ਦੇਸ਼ ਦਾ ਨਾਗਰਿਕ ਹੋ ਕੇ, ਕਿ ਇਹ ਜਿਹੜੀ ਮੋਰ ਦੀ ਮੌਤ ਹੋਈ ਆ, ਉਹ ਇੱਕ ਦੁਖਦਾਈ ਘਟਨਾ ਹੈ ਤੇ ਇਹਦੇ ਉੱਤੇ ਕਦੇ ਜਿਹੜੀ ਇਹਨਾਂ ਨੇ ਨਲਾਇਕੀ ਤੇ ਅਣਗਹਿਲੀ ਕਰੀ ਆ, ਉਹ ਸੀਐਮ ਸਾਹਿਬ ਉਸ ਤੱਕ ਨੂੰ ਨਜ਼ਰਅੰਦਾਜ਼ ਨਾ ਕਰਨ, ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਇਹਨਾਂ ਸੰਬੰਧਿਤ ਅਧਿਕਾਰੀਆਂ ਤੇ ਡਾਇਰੈਕਟਰ ਤੋਂ ਲੈ ਕੇ ਪੀਐਨ ਤੱਕ ਜਿੰਨਾ ਸਟਾਫ ਆ ਸਾਰਿਆਂ ਨੂੰ ਦੋਸ਼ੀ ਬਣਾਇਆ ਜਾਵੇ, ਇਹਨਾਂ ਦੇ ਉੱਤੇ ਪਰਚਾ ਕੱਟ ਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇਕਰ ਇਹਦੇ ਤੇ ਅਣਗਹਿਲੀ ਕੀਤੀ ਗਈ ਜਾਂ ਇਹਨੂੰ ਲੀਪਾ ਪੋਤੀ ਕਰਕੇ ਥੱਲੇ ਛੋਟੇ ਕਰਮਚਾਰੀਆਂ ਦੇ ਉੱਤੇ ਕੋਈ ਛੋਟੀ ਮੋਟੀ FIR ਕੱਟ ਕੇ ਉਹਨਾਂ ਨੂੰ ਦੋਸ਼ੀ ਠਹਿਰਾਇਆ ਗਿਆ, ਤਾਂ ਇਹ ਬੜੀ ਸ਼ਰਮ ਵਾਲੀ ਗੱਲ ਹੋਊਗੀ ਪੰਜਾਬ ਦੇ ਮੌਜੂਦਾ ਜਿਹੜੇ ਸਰਕਾਰ ਦੇ ਅਧਿਕਾਰੀ ਤੇ ਜਿਹੜੀ ਪੰਜਾਬ ਸਰਕਾਰ ਦੀ ਐਡਮਿਨਿਸਟ੍ਰੇਸ਼ਨ ਮਿਨਿਸਟਰੀ ਆ ਉਹਨਾਂ ਤੇ। ਮੈਂ ਚੀਮਾ ਸਾਹਿਬ ਨੂੰ ਵੀ, ਫਾਈਨੈਂਸ ਮਿਨਿਸਟਰ ਨੂੰ ਵੀ ਇੱਕ ਰਿਕੁਐਸਟ ਕਰੂੰਗਾ ਕਿ ਤੁਸੀਂ 4 ਦਿਨ ਹੋ ਗਏ ਸੋਸ਼ਲ ਮੀਡੀਆ ਦੇ ਉੱਤੇ ਰੌਲਾ ਪਿਆ ਹੋਇਆ। ਚੀਮਾ ਸਾਹਿਬ, ਤੁਸੀਂ ਸੇਲ ਟੈਕਸ ਡਿਪਾਰਟਮੈਂਟ ਬਾਰੇ ਤਾਂ ਅੱਖਾਂ ਮੀਚੀ ਬੈਠੋ, ਇਹਦੇ ਬਾਰੇ ਤਾਂ ਖੋਲ੍ਹ ਲਓ। ਇਹ ਤਾਂ ਬਹੁਤ ਵਧੀਆ ਕਾਰਵਾਈ ਕਰਨਾ ਤੁਹਾਡਾ ਫਰਜ਼ ਬਣਦਾ ਸੀ ਇਹਦੇ ਤੇ। ਜਿਵੇਂ ਕਿ ਸਲਮਾਨ ਖਾਨ ਨੇ ਹਿਰਨ ਦਾ ਜਿਹੜਾ ਮੁੱਦਾ ਸੀ, ਉਹ ਅੱਜ ਤੱਕ ਵੇਖੋ 20 ਸਾਲ ਤੋਂ ਲਗਭਗ ਲਮਕਦਾ ਆ ਰਿਹਾ, ਸਲਮਾਨ ਖਾਨ ਨੂੰ ਸਜ਼ਾ ਹਿਰਨ ਦੇ ਮਸਲੇ 'ਚ ਹੋ ਰਹੀ ਹੈ। ਤਾਂ ਸਾਡੇ ਦੇਸ਼ ਦੇ ਰਾਸ਼ਟਰੀ ਪੰਛੀ ਦੀ ਅਸੀਂ ਜੇ ਸੁਰੱਖਿਆ ਨਹੀਂ ਕਰ ਸਕਦੇ ਤਾਂ ਦੇਸ਼ ਖਾਤਰ ਅਸੀਂ ਖਾਕ ਕਰਾਂਗੇ? ਇਸ ਕਰਕੇ ਮੈਂ CM ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਅਧਿਕਾਰੀਆਂ ਦੇ ਉੱਤੇ ਸਖਤ ਤੋਂ ਸਖਤ ਤੇ ਜਲਦ ਤੋਂ ਜਲਦੀ ਇਰਾਦਾ ਕਤਲ ਤੇ ਕਿਸੇ ਨੂੰ ਉਕਸਾਉਣਾ ਸੁਸਾਈਡ ਕਰਨ ਵਾਸਤੇ ਧਾਰਾਵਾਂ ਲਾ ਕੇ ਅਣਗਹਿਲੀ ਤੇ ਪਰਸਨਲ ਬੈਨੀਫਿਟਾਂ ਲਈ ਇਹਨਾਂ ਨੇ ਜਿਵੇਂ ਆਪਦੀਆਂ ਮਨਮਰਜ਼ੀ ਨਾਲ ਜਿਵੇਂ ਦੌੜ ਲੱਗੀ ਹੋਈ ਹੈ ਇਹ ਅਧਿਕਾਰੀਆਂ ਕਰਮਚਾਰੀਆਂ 'ਚ ਕਰਪਸ਼ਨ ਦੀ, ਇੱਕ ਦਿਮਾਗ ਦੇ ਉੱਤੇ ਇੱਕੋ ਰੀਲ ਚੜ੍ਹੀ ਹੈ ਕਿ ਸੀਟ ਤੇ ਬਹਿ ਗਏ, ਕਿੰਨੇ ਪੈਸੇ ਬਣ ਗਏ, ਕਿੰਨਾ ਕੰਮ ਹੋਇਆ, ਕਿੰਨਾ ਭ੍ਰਿਸ਼ਟਾਚਾਰ ਹੋਇਆ, ਵੇਖ ਕੇ ਹੱਥ ਨੂੰ ਆਪੋ ਆਪਣੇ ਵੰਡ ਕੇ ਘਰਾਂ ਨੂੰ ਵਗ ਜਾਂਦੇ ਆ। ਇਹਨਾਂ ਨੂੰ ਕੋਈ ਜ਼ਿੰਮੇਵਾਰੀਆਂ ਨਿਭਾਉਣ ਦੀ ਆਪਣੀ ਜਿਹੜੀ ਆਦਤ ਆ ਉਹ ਬਿਲਕੁਲ ਛੱਡ ਕੇ ਤੇ ਆਪਦੇ ਪਰਸਨਲ ਹਿੱਤਾਂ ਵਾਸਤੇ ਇਹ ਕੰਮ ਕਰਦੇ। ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇੰਨਾ ਕਹਿੰਦੇ ਹੋਏ।
वो आया था यहाँ पर दूध देने, मैं काम यहीं पर ही करता हूँ, तो दूध देने आया था, तो दूध से सीपर काम कर रही थी, तो सीपर डर गई भी यहाँ पर मोर मरा पड़ा। फिर उसने मेरे को बोला, डेविड भाई मैं ऊपर ना मोर मरा पड़ा है, तो आप उसे उठा दो। मैंने कहा चल देखते हैं, मैं क्या भी पानी पुनी पिला दो, शायद हम उड़ जाए। अब वो आज़ाद पंछी है, वो तो अपनी खुली जगह तो मांगेगा। अब वो अंदर कैसे बढ़ गया, खिड़की खुली थी, बढ़ गया, बाहर निकलने का रास्ता ना मिले। फिर उसके बाद क्या हुआ कि बस उसका मुझे लगता है दम घुटने से ये प्रॉब्लम होगी। फिर मैंने उठाया उसे, मैंने कहा क्या करें। फिर काफ़ी देर से तो मैं ऊपर से नीचे ला रहा था, सारे फ़ोटो खींच रहे थे। मैं कहा खींच लो भाई, अब क्या है, बीच में जो सच्चाई है वो सच्चाई है।
कौन सी मंजिल पे था वो मोर?
बहुत तीसरी में।
तीसरी पे। तो उसका उस जो तीसरी मंजिल है, किस चीज़ का वहाँ पे दफ्तर है, किसके अंडर आती है वो बिल्डिंग?
वो तो दफ्तर तो महकमा तो दूसरा ही है ना, मैं तो दूसरे महकमे का हैगा।
किसका महकमा किसका
महकमा होगा वो अंदरूनी पड़ताल का है, अंदरूनी पड़ताल है, है ना।
है?
ਕਿਹੜਾ?
ਪਲੈਨਿੰਗ।
ਪਲੈਨਿੰਗ ਦਾ ਸਟੋਰ ਹੈ।
ਪਲੈਨਿੰਗ ਦਾ ਹੈ। ਉਹਦਾ ਕੌਣ ਅਫਸਰ ਕੌਣ ਹੈ?
ਹਾਂ।
ਅਸ਼ੋਕ ਹੈ?
ਅਸ਼ੋਕ ਕਿਹੜਾ? ਅਸ਼ੋਕ तो नहीं है।
आप यहाँ पे क्या जॉब करते हो?
मैं तो पियन हूँ, बाहर की डाक देता हूँ बस ऑफिस से।
लगता नहीं कि अगर मोर की बात करें तो राष्ट्रीय पक्षी है, इतनी बड़ी घटना हो जाए, उसका मर गया, तो उसके खिलाफ कोई इन्होंने कोई पुलिस बुलाई या किसी को बताया या या फॉरेस्ट डिपार्टमेंट को बताया?
ना, किसी को कुछ नहीं बताया। अगर अगर मेरे को देखा होता उन्होंने पकड़ के, पकड़े हुए मैं उठा के लेके जा रहा हूँ, देखा होता तो कोई फ़ोन करता, किसी को फ़ोन तो करता ना।
नहीं, फॉरेस्ट डिपार्टमेंट को, फॉरेस्ट के अधिकारियों को बताया है कि ऐसे ऐसे मोर मर गया?
ना ना, ऐसा कुछ नहीं बताया। मैं क्या भी अब मेरे को तो कुछ पता नहीं है। मैं क्या चल यहाँ पर दफना देते हैं, फिर खड्डा खोदा
ठीक है, सीधा आपने
मतलब कोई पुलिस नहीं आई?
सीधा। ना, कोई नहीं आई, कोई नहीं आई।
कोई पुलिस नहीं आई? ठीक है।
ठीक है।
ਆ ਜਾ, ਆ ਜਾ।